ਹਾਂਜੀ ਮਿੱਤਰੋ, ਆ ਜਾਓ, ਨਾਲ ਨਾਲ ਤੁਹਾਨੂੰ ਸਫ਼ਰ ਕਰਾਈਏ ਰਾਜਸਥਾਨ ਦਾ। ਆਹ ਜਿਹੜੀ ਫਸਲ ਹੈ ਮੋਠ ਹੈ, ਤਕਰੀਬਨ ਗਿਆਰਾਂ ਬਾਰਾਂ ਵਿੱਘੇ ਹੈ। ਔਰ ਆਹ ਜਿਹੜੇ ਸੁਖਚੈਨ ਦੇ ਦਰਖਤ ਹੈ, ਇਹ ਬਾਲਟੀਆਂ ਨਾਲ ਪਾਣੀ ਪਾ ਅਸੀਂ ਬਹਾਲ ਕਰੇ ਸੀ। ਗਰਮੀ 'ਚ ਬਹੁਤ ਔਖੇ, ਚੌੜੇ ਪੱਤੇ ਵਾਲਾ ਦਰਖਤ ਹੈ ਇਹ, ਪਰ ਹੋ ਗਏ। ਇਹ ਆਪਣੀ ਡਿੱਗੀ ਹੈ ਖੇਤ ਦੀ, ਇਹਦੇ 'ਚ ਪਾਣੀ ਨਹਿਰ ਵਾਲਾ ਸਟੋਰ ਕਰਕੇ ਅਤੇ ਬੋਰ ਦਾ ਪਾ ਕੇ, ਅਤੇ ਆਹ ਮੋਟਰ ਚੱਲ ਰਹੀ ਹੈ, ਜਿਵੇਂ ਮੋਟਰ ਨਾਲ ਚੱਕ ਕੇ ਆ ਪਾਈਪ ਜਾਂਦੀ ਹੈ ਔਰ ਬਹੁਤ ਦੂਰੋਂ ਪਿੱਛੇ ਸਾਰੇ ਇੱਥੇ ਫੁਆਰੇ ਚੱਲ ਰਹੇ ਹੈ। ਆਹ ਸਾਰਾ ਗੁਆਰਾ ਔਰ ਆਹ ਪੱਕਾ ਖਾਲਾ ਆਪਣਾ, ਜਿੱਥੋਂ ਕੱਸੀ ਦਾ ਪਾਣੀ ਆਪਣੇ ਨੌ ਘੰਟਿਆਂ ਦੀ ਵਾਰੀ ਇੱਥੇ ਪੰਜਾਹ ਵਿੱਘਿਆਂ ਦੀ। ਔਰ ਸਾਰੇ ਗੁਆਰਾ ਤੁਸੀਂ ਦੇਖ ਰਹੇ ਹੈ, ਗੁਆਰਾ ਹੀ ਗੁਆਰਾ ਇਸ ਵਾਰ, ਗੁਆਰਾ ਅਤੇ ਮੋਠ। ਅਤੇ ਇਹ ਇਸ ਤੋਂ ਬਾਅਦ ਸਾਰਾ ਇਹ ਜਿਹੜਾ ਹੈਗਾ ਫਸਲ ਹੈ, ਇਹਨਾਂ ਨੇ ਅੱਗੇ ਜਾ ਕੇ ਜਿਹੜਾ ਸਰ੍ਹੋਂ ਦੀ ਫਸਲ ਲੈ ਲੈਣੀ ਹੈ ਅਤੇ ਸਾਰੇ ਸਰ੍ਹੋਂ ਪੰਜਾਹ ਵਿੱਘਿਆਂ 'ਚ ਬੀਜ ਲੈਣੀ ਹੈ। ਤਾਂ ਇਹ ਇਸ ਵਾਰ ਭਰਪੂਰ ਫਸਲ ਹੈ। ਦੂਰ ਤੁਸੀਂ ਵੇਖ ਰਹੇ ਹੋ ਫੁਆਰੇ ਵੀ ਚੱਲ ਰਹੇ ਆ।